ਉਹ ਕਹਿੰਦੇ ਮੱਥੇ ਉੱਤੇ ਚਿੱਟਾ ਜਿਹਾ ਪਟਾ ਦਿਸਦਾ, ਮਾਰਵਾੜੀ ਘੋੜਾ ਦੇਖੋ ਕਿੰਨਾ ਜੱਚਦਾ। ਆਹ ਘੋੜਾ ਨਹੀਂਓ ਮੁਹਤਾਜ ਕਿਸੇ ਪਹਿਚਾਣ ਦਾ, ਨਾਮ ਹੈ ਚਿਰਾਗ ਪੁੱਤ ਸਭਰਾਵਾਂ ਵਾਲੇ ਸ਼ਾਨ ਦਾ, ਨਾਮ ਹੈ ਚਿਰਾਗ ਪੁੱਤ ਚੈਂਪੀਅਨ ਸ਼ਾਨ ਦਾ। ਕਹਿੰਦੇ 2 ਸਾਲ ਤਾਂ ਘੋੜੇ ਦੇ ਬਾਰੇ ਸਮਝਣ 'ਚ ਹੀ ਲੱਗ ਜਾਂਦੇ ਆ ਵੀ ਘੋੜਾ ਚੀਜ਼ ਕੀ ਹੈ ਤੇ ਇਹਨੂੰ ਰੱਖਣਾ ਕਿਵੇਂ ਹੈ। ਤਾਂ ਇਸ ਗੱਲੋਂ ਤਾਂ ਯਾਰ ਮੈਂ ਇਹਨਾਂ ਘੋੜਾ ਮਾਲਕਾਂ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ 2 ਸਾਲਾਂ ਦੇ ਵਿੱਚ ਹੀ ਇੱਕ ਇਹੋ ਜਿਹਾ ਕੰਮ ਕਰਤਾ ਜਿਹੜਾ ਕਿ ਆਮ ਮੈਂ ਕਦੇ ਸੁਣਿਆ ਵੀ ਨਹੀਂ ਕਿ ਕਿਸੇ ਘੋੜੇ ਪਾਲਕਾਂ ਨੇ ਇੰਨੀ ਜਲਦੀ ਐਡਾ ਵੱਡਾ ਸਟੈਪ ਲਿਆ ਹੋਵੇ। ਤਾਂ ਇਹਨਾਂ ਨੇ ਆਹ ਘੋੜਾ ਆਪਦੇ ਫਾਰਮ ਤੇ ਲੈ ਕੇ ਆਂਦਾ, ਸ਼ਾਨ ਦਾ ਪੁੱਤ ਚਿਰਾਗ। ਹਾਂ, ਉਹੀ ਸ਼ਾਨ ਘੋੜਾ ਜਿਹੜਾ ਜਿਸ ਸ਼ੋਅ 'ਚ ਚਲਾ ਜਾਂਦਾ ਤਾਂ ਚੈਂਪੀਅਨ ਬਣ ਕੇ ਮੁੜਦਾ ਸੀ। ਬਹੁਤ ਸ਼ੋਅ ਜਿੱਤਿਆ ਸ਼ਾਨ ਨੇ, ਇੱਕ ਬਹੁਤ ਹੀ ਖੂਬਸੂਰਤ ਮਾਰਵਾੜੀ ਘੋੜਾ ਸੀ ਸ਼ਾਨ। ਤੇ ਆਹ ਦੇਖੋ ਕਰੈਕਟਰਿਸਟਿਕਸ ਇਹਦੇ ਵੀ ਜਮਾਂ ਸ਼ਾਨ ਵਰਗੇ ਆ, ਮੱਥੇ ਪਟਾ ਤੇ ਉਸ ਤਰ੍ਹਾਂ ਹੀ ਖੜਨੀ ਤੇ ਕੰਨਾਂ ਦਾ ਸ਼ੌਕੀਨ ਤੇ ਦੇਖੋ ਹਰ ਚੀਜ਼। ਘੋੜੇ ਦਾ ਨਾਮ ਹੈ ਚਿਰਾਗ। ਹਜੇ ਤਾਂ ਵਛੇਰਾ ਕਹੀਏ ਤਾਂ ਚੰਗਾ ਹੋਊ, ਵਛੇਰਿਆਂ ਦੀ ਉਮਰ 'ਚ ਹੈ ਤੇ ਬਹੁਤ ਹੀ ਸੋਹਣਾ ਘੋੜਾ ਇਹਨਾਂ ਵੀਰਾਂ ਨੇ ਲੈ ਕੇ ਆਂਦਾ। ਇਹਨਾਂ ਦਾ ਪਿੰਡ ਹੈ ਜੀਰਾ ਫਿਰੋਜ਼ਪੁਰ ਰੋਡ ਤੇ ਸੁਰ ਸਿੰਘ ਵਾਲਾ। ਹਜੇ ਕੁਛ ਦਿਨ ਹੀ ਹੋਏ ਸੀ ਇਹਨਾਂ ਨੂੰ ਘੋੜਾ ਲੈ ਕੇ ਆਏ ਨੇ ਤੇ ਆਪਾਂ ਨੂੰ ਪਤਾ ਕਿ ਮਾਘੀ ਦਾ ਮੇਲਾ ਹੀ ਇੱਕ ਇਹੋ ਜਿਹਾ ਮੇਲਾ ਜਿੱਥੇ ਕੋਈ ਵੀ ਨਵਾਂ ਘੋੜਾ ਜ਼ਰੂਰ ਪ੍ਰਦਰਸ਼ਨੀ ਲਈ ਲੈ ਕੇ ਆਇਆ ਜਾਂਦਾ। ਤਾਂ ਸ਼ੋਅ ਵਿੱਚ ਇਹ ਪਾਰਟੀਸਪੇਟ ਕਰਾਉਣ ਲਈ ਘੋੜੇ ਨੂੰ ਲੈ ਕੇ ਆਏ ਸੀ। ਉਹ ਕਹਿੰਦੇ ਆ ਨਾ ਕਿ ਸੋਹਣੀ ਚੀਜ਼ ਬਾਰੇ ਦੱਸਣ ਦੀ ਲੋੜ ਨਹੀਂ ਪੈਂਦੀ, ਦੂਰੋਂ ਹੀ ਖਿੱਚਦਾ ਸਾਰਿਆਂ ਨੂੰ। ਤਾਂ ਬਈ ਬਹੁਤ ਭੀੜ ਸੀ ਇਸ ਘੋੜੇ ਨੂੰ ਦੇਖਣ ਵਾਲਿਆਂ ਦੀ ਵੀ। ਤਾਂ ਮੈਂ ਵੀ ਉੱਥੇ ਗਿਆ, ਕੀਤੀ ਘੋੜਾ ਮਾਲਕਾਂ ਨਾਲ ਗੱਲਬਾਤ, ਸੁਣੋ ਤੁਸੀਂ।
ਬਹੁਤ ਸੋਹਣਾ ਘੋੜਾ ਲੈ ਕੇ ਆਏ ਹੋ ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਿੰਡ ਸੁਰ ਸਿੰਘ ਵਾਲਾ ਜੀ, ਫਿਰੋਜ਼ਪੁਰ ਜ਼ਿਲ੍ਹਾ, ਫਿਰੋਜ਼ਪੁਰ ਜੀਰਾ ਰੋਡ ਤੇ ਪਿੰਡ ਆਪਣਾ ਸੁਰ ਸਿੰਘ ਵਾਲਾ ਜੀ।
ਠੀਕ ਹੈ ਜੀ। ਤੇ ਘੋੜੇ ਦਾ ਕੀ ਨਾਂ ਰੱਖਿਆ?
ਘੋੜੇ ਦਾ ਨਾਂ ਰੱਖਿਆ ਚਿਰਾਗ।
ਚਿਰਾਗ। ਲਾਈਨ ਕਿਹੜੀ ਆ?
ਇਹ ਸ਼ਾਨ ਦਾ ਜੀ।
ਸ਼ਾਨ ਦਾ ਡਾਇਰੈਕਟ ਬੱਚਾ?
ਹਾਂਜੀ, ਅੱਗੇ ਅਲੀ ਸ਼ਾਨ ਦਾ ਸੀ।
ਅਲੀ ਸ਼ਾਨ ਲਾਈਨ ਹੋ ਗਈ ਮਤਲਬ, ਹੈ ਨਾ?
ਹਾਂਜੀ, ਸ਼ਾਨ ਵੀ ਬਹੁਤ ਮਤਲਬ।
ਹਾਂ, ਸ਼ਾਨ ਬਹੁਤ ਨਾਮਵਰ ਘੋੜਾ ਰਿਹਾ। ਚਿਰਾਗ ਸ਼ਾਨ ਦਾ ਬੱਚਾ, ਠੀਕ ਹੈ। ਤੇ ਹਾਈਟ ਕਿੰਨੀ ਹੈ ਇਸ ਦੀ?
65 ਪਲੱਸ ਹੀ ਹੈ ਜੀ।
65 ਪਲੱਸ।
ਹਾਂਜੀ।
ਮਦਰ ਸਾਈਡ ਤੋਂ?
ਤੂਫਾਨ ਦੀ ਸੀ ਇਹਦੀ ਮਾਂ, ਡਾਇਰੈਕਟ ਤੂਫਾਨ ਤੋਂ ਸੀਗੀ ਇਹਦੀ ਮਾਮਾ।
ਅੱਛਾ ਜੀ, ਘਰ ਦੀ ਬੱਚੀ ਸੀ?
ਨਹੀਂ, ਆਪਾਂ ਖਰੀਦਿਆ ਸੀਗਾ ਜੀ। ਹਾਂਜੀ, ਤੇ ਉਹਨਾਂ ਕੋਲੇ ਸੀਗਾ।
ਠੀਕ ਹੈ। ਕਿੰਨੇ ਚਿਰ ਤੋਂ ਤੁਹਾਡੇ ਫਾਰਮ ਤੇ ਆਏ?
ਆਪਾਂ ਨੂੰ ਥੋੜਾ ਟਾਈਮ ਹੀ ਹੋਇਆ ਜੀ ਲੈ ਕੇ ਆਏ ਨੂੰ।
ਅੱਛਾ, ਬਰੀਡਿੰਗ ਸ਼ੁਰੂ ਕਰਤੀ ਹੈ ਇਸ ਦੀ?
ਹਾਂਜੀ, ਆਪਾਂ ਕਰਤੀ ਬਰੀਡਿੰਗ ਸ਼ੁਰੂ ਜੀ।
ਛੱਡਿਆ ਘੋੜੀਆਂ ਤੇ ਕੁਛ ਤੇ?
ਹਾਂਜੀ, ਪਿੱਛੇ ਛੱਡਿਆ ਸੀਗਾ ਤੇ ਆਪਾਂ ਤਾਂ ਸ਼ੋਅ ਵਾਸਤੇ ਤਿਆਰ ਕਰ ਰਹੇ ਸੀ।
ਰਿਜ਼ਲਟ ਤਾਂ ਹਜੇ ਆਏ ਨਹੀਂ ਹੋਣੇ?
ਨਹੀਂ, result- ਹਾਂਜੀ, ਅਪ੍ਰੈਲ 'ਚ ਜਾ ਕੇ ਇਹਨੇ 3 ਸਾਲ ਦਾ, ਹਜੇ ਦੋ ਦੰਦ ਹੋਇਆ।
ਛੋਟਾ ਹਜੇ ਤਾਂ, ਹਨਾ? ਸ਼ੋਅ ਲਈ ਲੈ ਕੇ ਆਏ ਹੋ?
ਹਾਂਜੀ।
ਤੇ ਬਰੀਡਿੰਗ ਚਾਰਜਿਸ ਕੀ ਰੱਖੇ ਆ?
ਆਪਾਂ 31,000 ਰੱਖਿਆ ਜੀ।
ਠੀਕ ਹੈ ਜੀ।
ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
9517401234 ਤੇ ਦੂਸਰਾ ਨੰਬਰ 7009002703।
ਪੰਜਾਬੀ 'ਚ ਬੋਲ ਦਿਓ।
9517401234। ਦੂਸਰਾ ਨੰਬਰ ਹੈ 700 900 2703।
ਠੀਕ ਹੈ ਜੀ। ਕੌਣ ਬੋਲੂਗਾ?
ਹਾਂਜੀ।
ਨਾਮ ਕੀ ਹੈ ਜਿਹੜੇ ਬੋਲਣਗੇ?
ਇਹ ਫਾਦਰ ਸਾਹਿਬ ਦਾ ਹੀ ਨਾਮ ਹੈ ਗੁਰਵਿੰਦਰ ਸਿੰਘ ਢਿੱਲੋਂ ਤੇ ਮੇਰਾ ਨਾਮ ਹੈ ਜੀ ਦੇਸ਼ਪਾਲ ਸਿੰਘ ਢਿੱਲੋਂ।
ਠੀਕ ਹੈ, ਠੀਕ ਹੈ ਜੀ। ਕਦੋਂ ਤੋਂ ਕਰ ਰਹੇ ਹੋ ਘੋੜਿਆਂ ਦਾ ਕੰਮ ਤੁਸੀਂ?
ਸਾਨੂੰ 2 ਸਾਲ ਹੋ ਗਏ ਜੀ।
ਅੱਛਾ, ਨਵੇਂ ਹਜੇ ਸ਼ੁਰੂ ਕੀਤਾ।
ਨਵੇਂ ਸਟਾਰਟਿੰਗ ਹੀ ਹੈ ਜੀ, ਪਹਿਲਾ ਹੀ ਆ।
ਤੇ ਕਿੰਨੇ ਘੋੜੇ ਘੋੜੀਆਂ?
ਆਪਣੇ ਕੋਲੇ ਫਾਰਮ ਤੇ ਤਿੰਨ ਚਾਰ ਹੋਰ ਹੈ ਜੀ।
ਮਾਰਵਾੜੀ ਆ ਸਾਰੇ?
ਨਹੀਂ ਜੀ, ਨੁਕਰੇ ਵੀ ਹੈਗੇ।
ਨੁਕਰੇ ਵੀ ਰੱਖੇ। ਅੱਛਾ, ਸੇਲ ਪਰਚੇਜ਼ ਵੀ ਕਰਦੇ ਹੋ ਫਿਰ?
ਨਹੀਂ, ਸੇਲ ਪਰਚੇਸ ਤਾਂ ਨਹੀਂ ਅਜੇ ਜ਼ਿਆਦਾ ਆਪਾਂ ਕਰਦੇ ਜੀ।
ਬਰੀਡਿੰਗ ਤੇ ਫੋਕਸ ਹੈ।
ਬਰੀਡਿੰਗ ਤੇ ਹਾਂਜੀ ਆਪਣਾ ਫੋਕਸ ਹੈ, ਥੋੜਾ ਸ਼ੌਂਕ ਵਜੋਂ ਰੱਖੇ ਹੋਏ।
ਠੀਕ ਹੈ। ਤੁਹਾਨੂੰ ਕਿਵੇਂ ਫੀਲ ਹੋ ਰਿਹਾ ਮੰਡੀ ਦਾ ਹੁਣ? ਜਿਵੇਂ ਜੀ ਕਾਫੀ ਦੇਰ ਬਾਅਦ ਲੱਗੀ ਹੈ ਮੰਡੀ, ਤੁਹਾਨੂੰ ਵੀ ਪਤਾ ਹੈ।
ਵਧੀਆ ਜੀ। ਹਾਂਜੀ, ਆਪਣਾ ਪਹਿਲਾ ਸ਼ੋਅ ਹੀ ਆ।
ਪਹਿਲਾ ਐਕਸਪੀਰੀਅੰਸ ਹੈ ਜੀ।
ਅੱਛਾ, ਤੁਹਾਡਾ ਪਹਿਲਾ ਐਕਸਪੀਰੀਅੰਸ ਹੈ।
ਹਾਂਜੀ ਬਈ, ਆਪਾਂ ਅੱਗੇ ਕਿਤੇ ਐਵੇਂ ਪਾਰਟੀਸਪੇਟ ਨਹੀਂ ਕੀਤਾ ਰਿੰਗ ਰੁੰਗ 'ਚ ਵੀ।
ਹੂੰ ਹੂੰ
ਚਲੋ ਥੋੜਾ ਸਿੱਖਣ ਨੂੰ ਮਿਲੂਗਾ, ਤਜਰਬਾ ਮਿਲੂਗਾ ਹੌਲੀ ਹੌਲੀ ਹੈ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਰਿੰਗ ਬਹੁਤ ਵਧੀਆ ਚੀਜ਼ ਹੈ। ਇਹ 'ਚ ਇੱਕ ਤੁਹਾਡੀ ਆਪਦੀ ਕੁਆਲਿਟੀ ਵੀ ਨਿਕਲ ਕੇ ਆਉਂਦੀ ਹੈ।
ਹਾਂਜੀ
ਘੋੜੇ ਦੀ ਤਾਂ ਚਲੋ ਹੈ ਹੀ, ਜੱਜਮੈਂਟ ਦੋਵਾਂ ਦੀ ਹੁੰਦੀ ਹੈ, ਓਨਰ ਦੀ ਵੀ ਤੇ ਘੋੜੇ ਦੀ ਵੀ, ਜਿਵੇਂ ਜੋ ਵੀ ਹੈਂਡਲਰ ਹੁੰਦਾ।
ਹਾਂਜੀ ਹਾਂਜੀ।
ਬਾਕੀ ਅੱਛਾ ਚੱਲ ਰਿਹਾ ਰਿੰਗ ਇੱਥੇ ਵੈਸੇ।
ਸਾਡੇ ਬੱਚਿਆਂ ਨੂੰ ਬਹੁਤ ਸ਼ੌਕ ਹੈ ਜੀ ਘੋੜੇ ਰੱਖਣ ਦਾ।
ਅੱਛਾ ਜੀ।